Crispy Kurkuri ਬਾਜ਼ਾਰ ਵਰਗੀ ਆਲੂ ਟਿੱਕੀ ਅੱਜ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਹਲਵਾਈ ਸਟਾਈਲ। ਪਹਿਲਾਂ ਵੀ ਆਪਾਂ ਇੱਕ ਆਲੂ ਟਿੱਕੀ ਦੀ ਵੀਡੀਓ ਜਿਹੜੀ ਪਾ ਚੁੱਕੇ ਆਂਗੇ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਇਸ ਵੀਡੀਓ ਨੂੰ ਵੀ ਤੁਸੀਂ ਪੂਰਾ ਦੇਖਣਾਗਾ। ਇਹ ਟਿੱਕੀ ਜਿਹੜੀ ਬਣਾਈ ਆਪਾਂ ਨੇ ਸਟਫਿੰਗ ਵਾਲੀ ਟਿੱਕੀ ਬਣਾਈ ਹੈਗੀ, ਵਿਆਹਾਂ ਸ਼ਾਦੀਆਂ ਦੇ ਵਿੱਚ ਮਿਲਣ ਵਾਲੀ ਟਿੱਕੀ, ਉਹ ਅੱਜ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਆਲੂ ਟਿੱਕੀ ਬਣਾਉਣ ਵਾਸਤੇ ਆਪਾਂ ਪੰਜ ਛੇ ਆਲੂ ਲੈ ਲਏ ਸੀਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਿਆ ਸੀ। ਉਬਾਲ ਕੇ ਆਪਾਂ ਠੰਡਾ ਹੋਣ ਲਈ ਫਰਿੱਜ ਦੇ ਵਿੱਚ ਦੋ ਤਿੰਨ ਘੰਟਿਆਂ ਲਈ ਰੱਖਤਾ ਸੀ, ਕਿਉਂਕਿ ਜੇ ਆਪਾਂ ਤੁਰਤ ਤੇ ਹੀ ਆਪਾਂ ਆਲੂ ਉਬਾਲ ਕੇ ਨਾਲ ਦੀ ਨਾਲ ਟਿੱਕੀ ਬਣਾਉਣੇ ਆ ਤਾਂ ਉਹ ਟਿੱਕੀ ਵਧੀਆ ਨਹੀਂ ਬਣਦੀ, ਕਿਉਂਕਿ ਆਲੂਆਂ ਦੇ ਵਿੱਚ ਪਾਣੀ ਭਰ ਜਾਂਦਾ, ਲੇਸ ਜੀ ਬਣ ਜਾਂਦੀ ਹੈ। ਤਾਂ ਕਰਕੇ ਆਪਾਂ ਫਟਾਫਟ ਪਾਣੀ ਦੇ ਵਿੱਚੋਂ ਕੱਢ ਲੈਣੇ ਆ, ਗਰਮ ਪਾਣੀ ਦੇ ਵਿੱਚੋਂ ਕੱਢ ਕੇ ਤੇ ਆਪਾਂ ਫਰਿੱਜ ਦੇ ਵਿੱਚ ਰੱਖ ਦੇਣੇ ਆ। ਹਾਂਜੀ, ਜਿਹੜੀ ਆਪਾਂ ਆਲੂ ਟਿੱਕੀ ਦੇ ਵਿੱਚ ਸਟਫਿੰਗ ਭਰਾਂਗੇ, ਚਨਾ ਦਾਲ ਲੈ ਲਈ ਸੀਗੀ, ਦਾਲ ਲੈ ਲਈ ਸੀ ਆਪਾਂ। ਦਾਲ ਲੈ ਕੇ ਉਹਨੂੰ ਆਪਾਂ ਦੋ ਘੰਟਿਆਂ ਲਈ ਪਹਿਲਾਂ ਭਿਉਂ ਕੇ ਰੱਖਤਾ ਸੀ। ਭਿਉਣ ਤੋਂ ਬਾਅਦ ਆਪਾਂ ਉਹਨਾਂ ਨੂੰ ਇੱਕ ਵਿਸਲ ਮਰਵਾ ਕੇ ਤੇ ਆਪਾਂ ਉਹਨਾਂ ਨੂੰ ਬੋਇਲ ਕਰ ਲਿਆ। ਇੰਨੀ ਕੁ ਬੋਇਲਣੀ ਆ ਵੀ ਜ਼ਿਆਦਾ ਨਹੀਂ ਉਬਾਲਣੀ ਆ, ਕਰਕੇ ਦਾਣਾ ਜਿਹੜਾ ਰਿੱਝ ਜੇ ਵੀ ਬਸ ਵੀ ਕੱਚਾ ਨਾ। ਆਪਾਂ ਇਹ ਇਹਨੂੰ ਉਬਾਲੀ ਹੋਈ ਦਾਲ ਨੂੰ ਆਪਾਂ ਬੋਲ ਦੇ ਵਿੱਚ ਪਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇੰਨੇ ਕੁ ਮਟਰ ਲੈ ਲਏ ਸੀਗੇ। ਮਟਰ ਹੁਣ ਮਟਰਾਂ ਦਾ ਸੀਜ਼ਨ ਹੈਗਾ, ਮਟਰ ਚੱਲਦੇ ਆਪਾਂ ਤਾਂ ਕਰਕੇ ਲੈ ਲਏ ਆ। ਜੇ ਨਹੀਂ ਮਟਰ ਹੈਗੇ ਤਾਂ ਤੁਸੀਂ ਕੱਲੀ ਚਨਾ ਦਾਲ ਵੀ ਪਾ ਸਕਦੇ ਆ। ਮਟਰਾਂ ਨੂੰ ਵੀ ਉਬਾਲ ਲਿਆ ਸੀ ਥੋੜਾ ਜਿਹਾ, ਤੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਐਂ ਕਰਕੇ ਇਸ ਤਰ੍ਹਾਂ ਪ੍ਰੈਸ ਕਰਕੇ ਥੋੜੀ ਮੈਸ਼ ਜੇ ਕਰ ਲਾਂਗੇ ਥੋੜੇ ਥੋੜੇ। ਹੁਣ ਆਪਾਂ ਸਟਫਿੰਗ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਕਾਲੀ ਮਿਰਚ ਪਾ ਲਵਾਂਗੇ, ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ ਤੇ ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਕਾਲਾ ਨਮਕ ਪਾ ਲਵਾਂਗੇ। ਅੱਧਾ ਕੁ ਚਮਚਾ ਆਪਾਂ ਸੇਂਦਾ ਨਮਕ ਪਾ ਲੈਣਾਗਾ, ਸੇਂਦਾ ਨਮਕ ਪਾ ਲਵਾਂਗੇ ਤੇ ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਅਮਚੂਰਨ ਪਾਊਡਰ ਪਾ ਲਾਂਗੇ, ਕਿਉਂਕਿ ਇਹਦੇ ਨਾਲ ਖੱਟਾ ਮਿੱਠਾ ਸਵਾਦ ਜਿਹਾ ਆ ਜਾਂਦਾਗਾ। ਤੇ ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਭੁੰਨਿਆ ਹੋਇਆ ਜੀਰਾ ਪਾਵਾਂਗੇ। ਚੁਟਕੀ ਕੁ ਆਪਾਂ ਪਾਵਾਂਗੇ ਹਿੰਗ ਦੀ, ਹਿੰਗ ਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਹੈਗਾ। ਹਰੀਆਂ ਮਿਰਚਾਂ ਕੱਟ ਕੇ ਰੱਖ ਲਈਆਂ ਸੀ, ਹਰੀਆਂ ਮਿਰਚਾਂ ਪਾ ਲਵਾਂਗੇ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ, ਤੇ ਹੁਣ ਆਪਣੀ ਆਲੂ ਟਿੱਕੀ ਦੇ ਵਿੱਚ ਸਟਫਿੰਗ ਭਰਨ ਲਈ ਬਿਲਕੁਲ ਤਿਆਰ ਹੈ। ਹੁਣ ਆਪਾਂ ਆਲੂਆਂ ਨੂੰ ਕੱਦੂਕਸ਼ ਕਰਾਂਗੇ ਤੇ ਤੁਸੀਂ ਮੈਸ਼ ਵੀ ਕਰ ਸਕਦੇ ਆ। ਇਸ ਤਰ੍ਹਾਂ ਆਪਾਂ ਮੈਸ਼ ਕਰ ਲੈਣੇ ਨੇ। ਇਸ ਤਰ੍ਹਾਂ ਜੇ ਆਪਾਂ ਕੱਦੂਕਸ ਕਰਕੇ ਆਲੂ ਟਿੱਕੀ ਬਣਾਉਣੇ ਆ ਤਾਂ ਆਲੂ ਟਿੱਕੀ ਜਿਹੜੀ ਹੈਗੀ ਆ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈਗੀ, ਕਿਉਂਕਿ ਉਹਦੇ ਵਿੱਚ ਕੋਈ ਗੁਠਲੀ ਜਿਹੀ ਨਹੀਂ ਰਹਿਣੀ ਚਾਹੀਦੀ, ਤਾਂ ਹੀ ਆਲੂ ਟਿੱਕੀ ਵਧੀਆ ਬਣੂਗੀ। ਆਲੂ ਚੰਗੀ ਤਰ੍ਹਾਂ ਮੈਸ਼ ਹੋਣੇ ਚਾਹੀਦੇ ਨੇ। ਹਾਂਜੀ, ਆਪਾਂ ਆਲੂ ਮੈਸ਼ ਕਰ ਲਏ ਨੇ। ਹੁਣ ਆਪਾਂ ਇਹਦੇ ਵਿੱਚ ਕੁਝ ਚੀਜ਼ਾਂ ਐਡ ਕਰ ਦਿਆਂਗੇ। ਪੌਣੀ ਕੁ ਕੌਲੀ ਆਪਾਂ ਕੋਰਨ ਫਲੋਰ ਦੀ ਪਾਵਾਂਗੇ। ਇੱਥੇ ਤੁਸੀਂ ਕੋਰਨ ਫਲੋਰ ਨਹੀਂ ਹੈਗਾ ਤਾਂ ਅਰਾਰੋਟ ਵੀ ਪਾ ਸਕਦੇ ਆ ਤੇ ਜਾਂ ਚੌਲਾਂ ਦਾ ਆਟਾ ਵੀ ਪਾ ਸਕਦੇ ਆ।
ਤੇ ਜੇ ਲੋੜ ਹੋਇਆ ਤਾਂ ਆਪਾਂ ਥੋੜਾ ਜਿਹਾ ਹੋਰ ਪਾਵਾਂਗੇ। ਇਹ ਦੋ ਚਮਚ ਹੈਗੇ ਤੇ ਦੋ ਚਮਚ ਹੁਣ ਆਪਾਂ ਸੂਜੀ ਦੇ ਪਾਵਾਂਗੇ। ਸੂਜੀ ਪਾ ਲਓ ਜਾਂ ਚੌਲਾਂ ਦਾ ਆਟਾ ਪਾ ਲਓ, ਕੁਝ ਵੀ ਪਾ ਸਕਦੇ ਆਪਾਂ। ਇਹ ਕੋਰਨ ਫਲੋਰ ਤੇ ਸੂਜੀ ਦਾ ਆਟਾ ਆਪਾਂ ਨੇ ਬਾਈਂਡਿੰਗ ਵਾਸਤੇ ਪਾਇਆ, ਇਹਦੇ ਨਾਲ ਬਾਈਂਡਿੰਗ ਜੀ ਆ ਜਾਂਦੀ ਹੈ, ਕ੍ਰਿਸਪੀ ਬਣਦੇ। ਹੁਣ ਆਪਾਂ ਨਮਕ ਇਹਦੇ ਵਿੱਚ ਥੋੜਾ ਜਿਹਾ ਹੀ ਪਾਵਾਂਗੇ, ਕਿਉਂਕਿ ਆਪਾਂ ਜਿਹੜੀ ਸਟਫਿੰਗ ਭਰਨੀ ਹੈ ਉਹਦੇ ਵਿੱਚ ਆਪਾਂ ਨਮਕ ਪਾ ਲਿਆ, ਤਾਂ ਕਰਕੇ ਆਪਾਂ ਨਮਕ ਜ਼ਿਆਦਾ ਨਹੀਂ ਪਾਉਂਦੇਗੇ। ਤੇ ਹੁਣ ਆਪਾਂ ਕੱਟਿਆ ਹੋਇਆ ਧਨੀਆ ਪਾ ਲਵਾਂਗੇ। ਧਨੀਏ ਨੂੰ ਕੱਟ ਕੇ ਧੋ ਕੇ ਤੇ ਆਪਾਂ ਹੁਣ ਇਹਦੇ ਵਿੱਚ ਪਾ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ, ਆਲੂਆਂ ਦਾ ਤੇ ਕੋਰਨ ਫਲੋਰ ਤੇ ਸੂਜੀ। ਆਪਾਂ ਇਹਨਾਂ ਦਾ ਡੋ ਜਿਹਾ ਤਿਆਰ ਕਰ ਲਵਾਂਗੇ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਇੱਕ ਚਮਚਾ ਕੋਰਨ ਫਲੋਰ ਦਾ ਹੋਰ ਪਾਵਾਂਗੇ। ਹਾਂਜੀ, ਲੋ ਆਪਣਾ ਡੋ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਦਸ ਮਿੰਟ ਦੇ ਲਈ ਇਹਨੂੰ ਫਰਿੱਜ ਦੇ ਵਿੱਚ ਰੱਖ ਦਾਂਗੇ, ਕਿਉਂਕਿ ਜੇ ਗਰਮੀ ਦੇ ਵਿੱਚ ਟਿੱਕੀ ਬਣਾ ਰਹੇ ਹਾਂ ਤਾਂ ਆਪਾਂ ਥੋੜਾ ਜਿਹਾ ਫਰਿੱਜ ਦੇ ਵਿੱਚ ਰੱਖਣਾ ਜ਼ਰੂਰੀ ਆਲੂਆਂ ਨੂੰ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੇਲ ਜਾਂ ਘਿਓ ਹੱਥ ਦੇ ਉੱਤੇ ਲਾ ਲਵਾਂਗੇ, ਤਾਂ ਕਿ ਆਪਣੀ ਟਿੱਕੀ ਆ ਜਿਹੜੀ ਹੱਥ ਨਾਲ ਨਾ ਚਿਪਕੇ। ਇਸ ਤਰ੍ਹਾਂ ਇਹ ਪੇੜਾ ਬਣਾ ਲੈਣਾ। ਇਸ ਤਰ੍ਹਾਂ ਇੱਥੋਂ ਆਪਾਂ ਥੋੜਾ ਜਿਹਾ ਡੂੰਘਾ ਜਿਹਾ ਕਰ ਲਵਾਂਗੇ, ਕਿਉਂਕਿ ਸਟਫਿੰਗ ਭਰਨ ਦੇ ਵਾਸਤੇ ਆਪਾਂ ਡੂੰਘਾ ਕਰ ਲਵਾਂਗੇ। ਇੰਨੀ ਕੁ ਸਟਫਿੰਗ ਇਹਦੇ ਵਿੱਚ ਪਾ ਕੇ ਇਸ ਤਰ੍ਹਾਂ ਚਾਰ ਪਾਸੇ ਨੱਪ ਕੇ ਤੇ ਇਹਨੂੰ ਇਸ ਤਰ੍ਹਾਂ ਐ ਮੋੜ ਦੇਣਾ। ਮੋੜ ਕੇ ਚਾਰੇ ਪਾਸੇ ਮੋੜ ਕੇ ਤੇ ਆਪਾਂ ਫੇਰ ਇਹਨੂੰ ਗੋਲ ਕਰ ਦੇਵਾਂਗੇ। ਇਸ ਤਰ੍ਹਾਂ ਹੀ ਦਬਾ ਦੇਣਾ। ਲਓ ਜੀ, ਇਸ ਤਰ੍ਹਾਂ ਦੀਆਂ ਆਪਾਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਫਰਾਈ ਕਰਾਂਗੇ। ਤੇ ਗੈਸ ਦੇ ਉੱਪਰ ਆਪਾਂ ਤਵਾ ਧਰ ਲਿਆ। ਤੁਸੀਂ ਫਰਾਈ ਪੈਨ ਦੇ ਵਿੱਚ ਵੀ ਬਣਾ ਸਕਦੇ, ਜੇ ਤਵੇ ਤੇ ਨਹੀਂ ਬਣਦੀ ਤੇ ਤਵਾ ਮਾੜਾ ਜਿਹਾ ਡੂੰਘਾ ਹੋਣਾ ਚਾਹੀਦਾ। ਆਪਾਂ ਇਸ ਤਰ੍ਹਾਂ ਇੰਨਾ ਕੁ ਤੇਲ ਪਾ ਲਵਾਂਗੇ ਤਵੇ ਦੇ ਉੱਤੇ। ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਹੁਣ ਟਿੱਕੀ ਨੂੰ ਇਸ ਤਰ੍ਹਾਂ ਪਾ ਦੇਵਾਂਗੇ। ਹਾਂਜੀ, ਆਪਾਂ ਗੈਸ ਦੀ ਫਲੇਮ ਨੂੰ ਮੀਡੀਅਮ ਜਿਹਾ ਹੀ ਰੱਖਣਾਗਾ, ਜ਼ਿਆਦਾ ਫੁੱਲ ਨਹੀਂ ਕਰਨਾ, ਕਿਉਂਕਿ ਜ਼ਿਆਦਾ ਫੁੱਲ ਕਰਾਂਗੇ ਤਾਂ ਆਪਾਂ ਟਿੱਕੀ ਆ ਜਿਹੜੀ ਉੱਪਰੋਂ ਜਲ ਜਾਊਗੀ ਤੇ ਵਿੱਚੋਂ ਕੱਚੀ ਰਹਿ ਜਾਊਗੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਈਡ ਤੇ ਕਰ ਦਿਆਂਗੇ, ਨਾਲੇ ਤਾਂ ਇਹ ਰਿੱਝੀ ਜਾਣਗੀਆਂ। ਇੱਕ ਹੋਰ ਟਿੱਕੀ ਆ ਜਿਹੜੀ ਵਿਚਾਲੇ ਪਾ ਸਕਦੇ ਹਾਂ। ਇਸ ਤਰ੍ਹਾਂ ਵੱਡੀ ਟਿੱਕੀ ਆ ਤਾਂ ਕਰਕੇ ਆਪਾਂ ਇੱਕ ਇੱਕ ਹੀ ਪਾਵਾਂਗੇ। ਇਸ ਤਰ੍ਹਾਂ ਆਪਾਂ ਹੁਣ ਹੌਲੀ ਕੁ ਦਿਨ ਆਪਾਂ ਦੂਸਰੀ ਸਾਈਡ ਆ ਜਿਹੜੀ ਪਲਟ ਦੇਵਾਂਗੇ। ਜਦੋਂ ਇੱਕ ਸਾਈਡ ਇਹਦੀ ਬਰਾਊਨ ਹੋ ਜੇ ਤਾਂ ਆਪਾਂ ਦੂਸਰੀ ਸਾਈਡ ਆਪਾਂ ਇਹਦੀ ਚੇਂਜ ਕਰ ਲਵਾਂਗੇ। ਤੇ ਆਪ ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਹੈ ਜਿਹੜੀ ਕਿਸ ਤਰ੍ਹਾਂ ਦੀ ਲੱਗਦੀ ਹੈ। ਜਦੋਂ ਤੁਸੀਂ ਕਮੈਂਟ ਕਰਦੇ ਆ ਮੇਰੇ ਵੀਰ ਭੈਣਾਂ ਤਾਂ ਮੈਨੂੰ ਬਹੁਤ ਵਧੀਆ ਲੱਗਦਾ, ਮੈਂ ਕਮੈਂਟ ਪੜ੍ਹਦੀ ਹਾਂ ਤਾਂ ਮੈਨੂੰ ਬਹੁਤ ਹੀ ਚੰਗਾ ਲੱਗਦਾ, ਕਿਉਂਕਿ ਤੁਹਾਡੇ ਇੱਕ ਕਮੈਂਟ ਦੇ ਨਾਲ, ਇੱਕ ਲਾਈਕ ਦੇ ਨਾਲ ਮੇਰਾ ਹੌਸਲਾ ਜਿਹੜਾ ਵੱਧਦਾ ਗਾ।
ਹਾਂਜੀ, ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਪਹਿਲਾਂ ਬਣਾ ਕੇ ਦੇਖਦੇ ਹਾਂ ਆਪਾਂ ਚੀਜ਼ ਨੂੰ ਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੇ ਤੁਸੀਂ ਵੀ ਅੱਗੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਲਓ ਜੀ, ਹੁਣ ਆਪਣੀਆਂ ਟਿੱਕੀਆਂ ਜਿਹੜੀਆਂ ਹਾਫ ਫਰਾਈ ਹੋ ਚੁੱਕੀਆਂ ਨੇ। ਹੁਣ ਆਪਾਂ ਹਾਫ ਫਰਾਈ ਕਰ ਲਈ ਤੇ ਉਸ ਤੋਂ ਬਾਅਦ ਆਪਾਂ ਫੁੱਲ ਫਰਾਈ ਕਰਨੀ ਵੀ ਫਿਰ ਤੁਹਾਨੂੰ ਦੱਸਾਂਗੇ। ਹੁਣ ਆਪਾਂ ਇਹਨਾਂ ਨੂੰ ਉਤਾਰ ਲੈਂਦੇ ਹਾਂ। ਹਾਫ ਫਰਾਈ ਟਿੱਕੀ ਨੂੰ ਆਪਾਂ ਹੁਣ ਪਲੇਟ ਦੇ ਵਿੱਚ ਉਤਾਰ ਲਵਾਂਗੇ। ਫੁੱਲ ਫਰਾਈ ਕਰਨ ਤੋਂ ਪਹਿਲਾਂ ਆਪਾਂ ਹਲਕਾ ਜਿਹਾ ਇਹਨੂੰ ਪ੍ਰੈਸ ਕਰ ਲਵਾਂਗੇ ਇਸ ਤਰ੍ਹਾਂ ਟਿੱਕੀ ਨੂੰ, ਜਿਵੇਂ ਆਪਾਂ ਬਾਜ਼ਾਰ ਦੇ ਵਿੱਚ ਦੇਖਿਆ ਫੁੱਲ ਫਰਾਈ ਜਦੋਂ ਕਰਕੇ ਦਿੰਦੇ ਆ, ਇਸ ਤਰ੍ਹਾਂ ਪ੍ਰੈਸ ਕਰਕੇ ਫਿਰ ਆਪਾਂ ਨੂੰ ਫੁੱਲ ਫਰਾਈ ਕਰਕੇ ਦਿੰਦੇ ਆ ਤਾਂ ਕਿ ਇਹ ਅੰਦਰ ਤੱਕਰ ਪੱਕ ਜਾਵੇ। ਹੁਣ ਆਪਾਂ ਫੁੱਲ ਫਰਾਈ ਕਰਨ ਦੇ ਲਈ ਆਪਾਂ ਇਸ ਤਰ੍ਹਾਂ ਫਿਰ ਦੁਬਾਰਾ ਤੇਲ ਦੇ ਵਿੱਚ ਛੱਡ ਦੇਵਾਂਗੇ, ਸਾਈਡ ਵੀ ਚੇਂਜ ਕਰ ਦੇਵਾਂਗੇ। ਇਹ ਹੁਣ ਪੂਰੀ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਪਕਾਵਾਂਗੇ। ਜਦੋਂ ਪੂਰੀਆਂ ਬਰਾਊਨ ਹੋ ਗਈਆਂ, ਉਦੋਂ ਆਪਾਂ ਇਹਨਾਂ ਨੂੰ ਨੀਚੇ ਉਤਾਰ ਲਵਾਂਗੇ। ਲਓ ਜੀ, ਆਪਣੀਆਂ ਟਿੱਕੀਆਂ ਬਿਲਕੁਲ ਤਿਆਰ ਹੋ ਗਈਆਂ ਨੇ ਤੇ ਹੁਣ ਆਪਾਂ ਹਰੇ ਪੁਦੀਨੇ ਦੀ ਤੇ ਧਨੀਏ ਦੀ ਚਟਣੀ ਬਣਾਵਾਂਗੇ ਤੇ ਉਹਦੇ ਨਾਲ ਫਿਰ ਆਪਾਂ ਸਰਵ ਕਰਾਂਗੇ। ਅੱਧਾ ਪੁਦੀਨਾ ਲੈ ਲਿਆ ਤੇ ਅੱਧਾ ਆਪਾਂ ਧਨੀਆ ਲਿਆ ਸੀ ਲੈ ਲਿਆ ਸੀ, ਉਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਵਾਸ਼ ਕਰ ਲਿਆ ਪੱਤੀਆਂ ਨੂੰ ਤੇ ਹੁਣ ਆਪਾਂ ਇਹਦੀ ਚਟਣੀ ਬਣਾਵਾਂਗੇ। ਐਡੀਆਂ ਐਡੀਆਂ ਕੁ ਆਪਾਂ ਦੋ ਮਿਰਚਾਂ ਲੈ ਲਈਆਂ, ਦੋ ਤਿੰਨ ਵੱਡੀਆਂ ਤਾਂ ਤੁਸੀਂ ਦੋ ਪਾ ਲਓ, ਜ਼ਿਆਦਾ ਤਿੱਖਾ ਪਾਉਣਾ ਤੁਸੀਂ ਆਪਦੇ ਹਿਸਾਬ ਨਾਲ ਵੱਧ ਪਾ ਲਓ। ਇੱਕ ਚਮਚਾ ਆਪਾਂ ਨਮਕ ਦਾ ਪਾਵਾਂਗੇ, ਸੇਂਧਾ ਨਮਕ ਲਿਆ ਗਾ ਆਪਾਂ ਨੇ। ਇੱਕ ਡੇਢ ਇੰਚ ਦਾ ਆਪਾਂ ਟੁਕੜਾ ਅਦਰਕ ਦਾ ਕੱਟ ਕੇ ਲੈ ਲਿਆ ਸੀਗਾ, ਉਹ ਆਪਾਂ ਕੱਟ ਕੇ ਪਾ ਲਵਾਂਗੇ। ਇੱਕ ਚਮਚਾ ਆਪਾਂ ਫੁੱਲ ਭਰ ਕੇ ਚੀਨੀ ਦਾ ਪਾਵਾਂਗੇ, ਕਿਉਂਕਿ ਚੀਨੀ ਵੀ ਪਾਉਣੀ ਬਹੁਤ ਜ਼ਰੂਰੀ ਆ ਕਿ ਫਿਰ ਖੱਟੀ ਮਿੱਠੀ ਚਟਣੀ ਜੀ ਵਧੀਆ ਬਣਦੀ ਹੈਗੀ। ਦੋ ਕੁ ਚਮਚ ਆਪਾਂ ਪਾਣੀ ਦੇ ਪਾ ਲਵਾਂਗੇ। ਲਓ ਜੀ, ਹੁਣ ਆਪਾਂ ਟਿੱਕੀ ਨੂੰ ਸਰਵ ਕਰਾਂਗੇ। ਟਿੱਕੀ ਆਪਣੀ ਬਣ ਕੇ ਤਿਆਰ ਹੋ ਗਈ, ਹੁਣ ਆਪਾਂ ਇਹਨੂੰ ਸਰਵ ਕਰਨ ਲੱਗਦੇ ਹਾਂ। ਹੁਣ ਆਪਾਂ ਦਹੀਂ ਨਾਲ ਗਾਰਨਿਸ਼ ਕਰਾਂਗੇ ਇਹਨੂੰ। ਹੁਣ ਆਪਾਂ ਇਮਲੀ ਦੀ ਖੱਟੀ ਮਿੱਠੀ ਚਟਣੀ ਪਾ ਦੇਵਾਂਗੇ, ਧਨੀਏ ਪੁਦੀਨੇ ਦੀ ਹਰੀ ਚਟਣੀ ਪਾ ਦੇਵਾਂਗੇ, ਪਿਆਜ਼ ਦੇ ਨਾਲ ਇਹਨਾਂ ਨੂੰ ਗਾਰਨਿਸ਼ ਕਰਾਂਗੇ। ਲਓ ਜੀ, ਤੁਸੀਂ ਵੀ ਕਰੋ ਟੇਸਟ ਤੇ ਆਪਾਂ ਤਾਂ ਟੇਸਟ ਕਰ ਲਈ। ਟਿੱਕੀ ਜਿਹੜੀ ਬਹੁਤ ਵਧੀਆ ਟੇਸਟੀ ਬਣੀ ਹੈਗੀ। ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਟਰਾਈ ਕਰਕੇ ਜ਼ਰੂਰ ਦੇਖੋ ਤੇ ਸਾਫ਼ ਸੁਥਰਾ ਆਪਣੇ ਬੱਚਿਆਂ ਨੂੰ, ਫੈਮਿਲੀ ਨੂੰ ਖਵਾਓ।